ਲਾਇਨ ਹਰ ਸਿਉ ਲੈਨ ਮਲਾਏ। ਕਿਨਹੀ ਵਣਜ ਆਕਾਂਸ਼ੀ ਤਾਂਬਾ, ਕਿਨਹੀ ਲੌਂਗ ਸੁਪਾਰੀ। ਸੰਤੋ ਵਣਜ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਕਾਂਸ਼ੀ ਦੁਨੀਆ ਕਰਦੀ ਐ ਵਪਾਰ, ਦੁਨੀਆ ਕਰਦੀ ਐ ਵਪਾਰ, ਦੁਨੀਆ ਕਰਦੀ ਐ। ਸਾਧੂਆਂ ਨੇ ਨਾਮ ਵਣਜਿਆ, ਕਾਂਸ਼ੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ। ਸਾਧੂਆਂ ਨੇ ਨਾਮ ਵਣਜਿਆ।
ਕਾਂਸ਼ੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਉਹ ਸਾਧੂਆਂ ਨੇ ਨਾਮ ਵਣਜਿਆ।
ਕਾਂਸ਼ੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ। ਕਾਂਸ਼ੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਐ, ਸਾਧੂਆਂ ਨੇ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ। ਓ ਸਾਧੂਆਂ ਨੇ ਜੀ ਨਾਮ ਵਣਜਿਆ, ਸਾਧੂਆਂ ਨੇ ਜੀ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ ਐ,
ਓ ਸਾਧੂਆਂ ਨੇ ਨਾਮ ਵਣਜਿਆ।
ਤਾਂਬੇ ਦਾ ਵਪਾਰ ਦੁਨੀਆ ਕਰਦੀ ਐ,
ਓ ਸਾਧੂਆਂ ਨੇ ਨਾਮ ਵਣਜਿਆ। ਓ ਕਾਂਸ਼ੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਵਣਜਿਆ। ਓ ਕਾਂਸ਼ੀ ਤਾਂਬੇ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਵਣਜਿਆ।
ਕਿਨਹੀ ਵਣਜਿਆ ਕਾਂਸ਼ੀ ਤਾਂਬਾ,
ਕਿਨਹੀ ਲੌਂਗ ਸੁਪਾਰੀ।
ਸੰਤੋ ਵਣਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਪਰਮ ਸਤਿਕਾਰਯੋਗ ਸਤਿਗੁਰਾਂ ਜੀ, ਸਾਜੀ ਨਵਾਜੀ ਸਾਧ ਸੰਗਤ ਜੀ, ਆਓ ਕੁਝ ਘੜੀਆਂ ਕੁਝ ਪਲ ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਕਰਕੇ ਸਫਲ ਕਰਨ ਦਾ ਯਤਨ ਕਰੀਏ। ਮੈਂ ਬੇਨਤੀ ਕਰਦੇ ਹਾਂ, ਜਿਤਨੀ ਵੀ ਸੰਗਤ ਇੱਧਰ ਉੱਧਰ ਫਿਰਦੇ ਹੋ, ਕਿਰਪਾ ਕਰਕੇ ਦੀਵਾਨ ਹਾਲ ਵਿੱਚ, ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰੀਏ। ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਹੈ। ਬ੍ਰਹਮ ਗਿਆਨੀ ਤਤਵੇਤੇ ਮਹਾਂਪੁਰਖ ਸ੍ਰੀਮਾਨ Sant ਬਾਬਾ Narayan Singh Ji Moni ਜੀ ਮਹਾਰਾਜ ਜੀਆਂ ਦੇ ਸਾਲਾਨਾ ਬਰਸ਼ੀ ਨੂੰ ਮਨਾਉਂਦਿਆਂ ਹੋਇਆਂ ਜਿੱਥੇ ਬਰਸ਼ੀ ਸਮਾਗਮ ਮਨਾ ਰਹੇ ਹਾਂ, ਉੱਥੇ ਧੰਨ ਧੰਨ Sahib ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਸਾਢੇ ਤਿੰਨ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਰਹੇ ਹੋ। ਜਿੱਥੇ ਸ਼ਹੀਦੀ ਪੁਰਬ ਨੂੰ ਮਨਾ ਰਹੇ ਹੋ, ਉੱਥੇ ਧੰਨ ਗੁਰੂ ਗੋਬਿੰਦ Singh ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਆਓ ਸਰਬ ਵਿਚਾਰਾਂ ਤੋਂ ਪਹਿਲਾਂ ਪਾਈਆਂ ਫਤਿਹ ਦੀ ਸਾਂਝ। ਜਿਤਨੀ ਵੀ ਸੰਗਤ ਬੈਠੇ ਹੋ, ਜਿੱਥੇ ਤਨ ਕਰਕੇ ਬੈਠੋ ਉੱਥੇ ਮਨ ਵੀ ਹਾਜ਼ਰ ਕਰੀਏ। ਇੱਧਰ ਉੱਧਰ ਦਾ ਖਿਆਲ ਛੱਡ ਕਰਕੇ ਪਾਵਨ ਗੁਰੂ ਚਰਨਾਂ ਦਾ ਧਿਆਨ ਧਰ ਕੇ ਬੈਠੀਏ। ਆਓ ਇੱਕੋ ਵਾਰੀ ਕਹਿਣ ਕੇ ਰਸਨਾ ਕਰੀਏ ਪਵਿੱਤਰ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ।
ਸਤਿਗੁਰੂ ਜੀ ਦਾ ਬਚਨ ਹੈ ਵੀ ਜਿਹੜੀ ਸੰਗਤ ਹੈ ਨਾ, ਉਹ ਬੜੇ ਚੰਗੇ ਭਾਗਾਂ ਦੀ ਨਿਸ਼ਾਨੀ ਹੁੰਦੀ ਹੈ। ਜਿਹਦੇ ਤੇ ਸਤਿਗੁਰੂ ਜੀ ਤਰੁੱਟਦੇ ਹਨ, ਉਹਨੂੰ ਸਤਸੰਗ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ। ਬ੍ਰਹਮ ਗਿਆਨੀ ਮਹਾਂਪੁਰਖਾਂ ਦੇ ਸਥਾਨ ਤੇ ਬੈਠ ਕਰਕੇ ਆਪ ਜੀ ਕੱਲ ਰੋਜ਼ ਤੋਂ ਹਾਜ਼ਰੀਆਂ ਭਰ ਰਹੇ ਹੋ, ਨਗਰ Kirtan ਵਿੱਚ ਹਾਜ਼ਰੀ ਭਰੀ, ਅੰਮ੍ਰਿਤ ਵੇਲੇ ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਭੋਗ ਪਏ। ਹੁਣ ਆਪ ਜੀ ਕਲਯੁਗ ਮਹਿ Kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ।
ਪਾਵਨ ਗੁਰੂ ਦਰਬਾਰ ਵਿੱਚ ਬੈਠ ਕਰਕੇ Kirtan ਦੀਆਂ ਹਾਜ਼ਰੀਆਂ ਭਰ ਰਹੇ ਹੋ। ਗੁਰੂ ਮਹਾਰਾਜ ਕਹਿੰਦੇ ਨੇ, ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮਹਿਲ ਭਰੀਜੈ ਜੀਉ।
ਭਰੀਜੈ
ਤੇ ਉੱਤਮ ਭਾਗ ਨੇ ਤੁਹਾਡੇ ਜਿਨ੍ਹਾਂ ਨੂੰ ਸੰਗਤ ਕਰਨ ਦਾ ਸਮਾਂ ਮਿਲ ਰਿਹਾ ਹੈ। ਬੜੇ ਮਹਾਂਪੁਰਖਾਂ ਦੇ ਦਰਸ਼ਨ ਕਰਨ ਦਾ ਸਮਾਂ ਮਿਲ ਰਿਹਾ ਹੈ। ਕਿੰਨੀਆਂ ਨਾਮ ਰੰਗੀਆਂ ਰੂਹਾਂ ਆਪ ਜੀ ਦੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਪਹੁੰਚ ਕਰਕੇ ਆਪ ਜੀ ਨੂੰ ਪਾਵਨ ਸਤਿਗੁਰੂ ਜੀ ਦੇ ਬਚਨ ਸੁਣਾ ਰਹੇ ਨੇ। ਸੋ ਇਸ ਕਰਕੇ ਬੇਨਤੀ ਹੈ, ਆਪ ਜੀ ਜਿੰਨੀਆਂ ਵੀ ਸੰਗਤਾਂ ਨੇ ਜਲ ਪ੍ਰਸ਼ਾਦਾ ਪਾਣੀ ਛਕ ਲਿਆ, ਇੱਧਰ ਉੱਧਰ ਫਿਰਨ ਦੇ ਬਾਵਜੂਦ ਆਪ ਜੀ ਦਰਬਾਰ ਵਿੱਚ ਆ ਕੇ ਸਜੋ। ਕਲਯੁਗ ਦੇ ਸਮੇਂ ਅੰਦਰ ਤਰਨ ਵਾਸਤੇ ਸਤਿਗੁਰੂ ਜੀ ਨੇ ਇੱਕੋ ਸਾਧਨ ਬਣਾਇਆ। ਜੇ ਤੂੰ ਕਲਯੁਗ ਦੇ ਸਮੇਂ ਅੰਦਰ ਤਰਨਾ ਚਾਹੁੰਦਾ, ਕਿਸੇ ਰੱਬ ਰੰਗੀ ਰੂਹ ਦੇ ਕੋਈ ਸਾਧੂ ਜਨ, ਭਗਤ ਜਨ, ਕੋਈ ਗੁਰੂ ਕੇ ਕੀਰਤਨੀਏ Kirtan ਕਰਦੇ ਹਨ, ਬੈਠ ਕੇ ਸੁਣੀਏ, ਸੁਣਨ ਨਾਲ ਬਹੁਤ ਵੱਡਾ ਫਲ ਹੈ। ਲੋਕ ਜਾਂਦੇ ਨੇ ਨਾ, ਕੋਈ ਕਿਸੇ ਤੀਰਥਾਂ ਤੇ ਜਾਂਦੇ ਨੇ, ਕੋਈ ਕਿਸੇ ਤੀਰਥ ਤੇ ਜਾਂਦੇ ਨੇ। ਸਾਡੇ ਸਿੱਖ ਵੀਰ ਕੋਈ ਹਰਿਮੰਦਰ Sahib ਜਾ ਰਿਹਾ, ਕੋਈ ਪਟਨਾ Sahib ਜਾ ਰਿਹਾ, ਕੋਈ ਹਜੂਰ Sahib ਜਾ ਰਹੇ ਹੈ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਭ ਤੋਂ ਵੱਡਾ ਤੀਰਥ ਸੰਗਤ ਹੈ, ਜਿਹਦੇ ਵਿੱਚ ਬੈਠ ਕਰਕੇ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਨਹੀਂ ਤੇ ਤੁਹਾਨੂੰ ਪਤਾ ਨਾ, ਕੋਈ ਮਨ ਦੁਖੀ, ਕੋਈ ਤਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਇੱਕ ਸੁਖੀ ਹਰੀ ਕੇ ਦਾਸ। ਆ ਸੰਗਤ ਵਿੱਚ ਐਡੀ ਕਿਰਪਾ ਹੈ, ਜਿਹੜਾ ਬੈਠ ਕੇ ਕੋਈ ਰੱਬ ਦਾ ਨਾਮ ਸੁਣਦਾ ਹੈ ਨਾ, ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਹੈ, ਜਿਹੜੀ ਸਾਡੀ ਮੱਤ ਹੈ ਨਾ ਪਾਪਾਂ ਦੇ ਨਾਲ, ਹਉਮੈ ਹੰਕਾਰ ਨਾਲ ਭਰੀ ਹੋਈ ਹੈ, ਮਹਾਰਾਜ ਕਹਿੰਦੇ ਉਹ ਸੰਗਤ ਵਿੱਚ ਬੈਠ ਕਰਕੇ ਸਫਲ ਹੋ ਜਾਂਦੀ ਹੈ।
ਹੋਵੇ ਜਨਮ ਸੁਹੇਲਾ। ਸੋ ਜਿਨ੍ਹਾਂ ਵੀ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਦੀ ਬਖਸ਼ਿਸ਼ ਲੈਣੀ ਹੈ, ਉਹ ਹੁਣ ਭੋਰਾ Sahib ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਦੁਬਾਰਾ ਫੇਰ ਬੇਨਤੀ ਹੈ ਵੀ ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਣਾ ਹੈ, ਉਹ ਹੁਣ ਛੇਤੀ ਤੋਂ ਛੇਤੀ ਭੋਰਾ Sahib ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਸੋ ਬੇਨਤੀ ਨੂੰ ਪ੍ਰਵਾਨ ਕਰਨਾ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਗਤ ਵਿੱਚ ਬੈਠ ਕੇ ਕੀ ਹੁੰਦਾ ਹੈ? ਮੂਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਉਹ ਰੰਗ ਚੜ੍ਹਦਾ ਕਿੱਥੋਂ ਹੈ? ਸੰਗਤ ਵਿੱਚ ਬੈਠ ਕਰਕੇ, ਸਤਿਗੁਰੂ ਜੀ ਦੇ ਪਾਵਨ ਬਚਨ ਸੁਣ ਕਰਕੇ। ਸਾਧੂ ਜਨ ਭਗਤ ਜਨ ਜੋ ਰਸਨਾ ਤੋਂ ਉਚਾਰਦੇ ਹੈ ਗੁਰੂ ਨਾਨਕ ਦੀ ਬਾਣੀ ਨੂੰ, ਉਹ ਪੱਲੇ ਬੰਨ੍ਹ ਕੇ ਲਿਜਾਈਏ। ਆ ਦੇਖੋ ਕਿੰਨੀਆਂ ਰੌਣਕਾਂ ਲੱਗੀਆਂ ਨੇ। ਇਹ ਸ੍ਰੀਮਾਨ Sant ਬਾਬਾ Narayan Singh ਜੀ Moni ਜੀ ਮਹਾਰਾਜ ਜੀ ਨੇ ਕੀਤੇ ਹੋਏ ਤਪ ਦੀ ਨਿਸ਼ਾਨੀ ਹੈ, ਕੀਤੇ ਹੋਈ ਬੰਦਗੀ, ਕੀਤਾ ਹੋਇਆ ਭਜਨ, ਇਹ ਉਹਦਾ ਪ੍ਰਤਾਪ ਹੈ ਜਿਹੜਾ ਅੱਜ ਇੰਨੀ ਚੜ੍ਹਦੀ ਕਲਾ ਨਾਲ ਸੰਗਤ ਹਾਜ਼ਰੀ ਭਰ ਰਹੀ ਹੈ। ਕਿੰਨੀ ਵੱਡੀ ਰੌਣਕ ਲੱਗੀ ਹੈ ਨਾ। ਇਹ ਸਾਧੂ ਦੀ ਕਮਾਈ ਬੋਲਦੀ, ਐਵੇਂ ਨਹੀਂ। ਮੈਂ ਕੱਲ੍ਹ ਵੀ ਨਗਰ Kirtan ਵਿੱਚ ਧਾਰਨਾ ਪੜ੍ਹੀ ਸੀ, ਮੈਂ ਕੁਝ ਮਿੰਟਾਂ 'ਚ ਸਮਾਪਤੀ ਕਰ ਦੇਣੀ ਹੈ। ਆ ਜਿਹੜੀਆਂ ਰੌਣਕਾਂ ਲੱਗੀਆਂ ਨੇ ਸ਼੍ਰੀਮਾਨ ਜੀਆਂ ਕਰਕੇ ਲੱਗੀਆਂ ਨੇ। ਤੇ ਗੱਜ ਕੇ ਧਾਰਨਾ ਵਿੱਚ ਬੋਲਿਓ ਸਾਰੇ ਜਾਣੇ। ਅੱਜ ਲੱਗੀਆਂ ਰੌਣਕਾਂ ਵੇਖੀਆਂ ਜੀ ਸਾਧੂ ਦੀ ਕਮਾਈ ਬੋਲਦੀ, ਲੱਗੀਆਂ ਰੌਣਕਾਂ ਨੇ ਵੇਖੀਆਂ ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ ਸਾਧੂ ਦੀ
ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ ਸਾਧੂ ਦੀ ਕਮਾਈ ਬੋਲਦੀ।
ਆਵਾਜ਼ ਕਰ ਬਈ।
ਅੱਜ ਲੱਗੀਆਂ ਰੌਣਕਾਂ ਵੇਖੀਆਂ ਸਾਧੂ ਦੀ ਕਮਾਈ ਬੋਲਦੀ।
ਸਾਧੂ ਦੀ ਜੀ ਕਮਾਈ ਬੋਲਦੀ, ਸਾਧੂ ਦੀ ਜੀ ਕਮਾਈ ਬੋਲਦੀ।
ਓ ਸਾਧੂ ਦੀ ਜੀ ਕਮਾਈ ਬੋਲਦੀ।
ਓ ਸਾਧੂ ਦੀ ਜੀ
ਕਮਾਈ ਬੋਲਦੀ।
ਓ ਸਾਧੂ ਦੀ ਜੀ ਕਮਾਈ ਬੋਲਦੀ। ਸਾਧੂ ਦੀ ਜੀ ਕਮਾਈ ਬੋਲਦੀ।
ਸਾਧੂ ਦੀ ਜੀ ਕਮਾਈ ਬੋਲਦੀ, ਸਾਧੂ ਦੀ ਜੀ ਕਮਾਈ ਬੋਲਦੀ।
ਓ ਸਾਧੂ ਦੀ ਜੀ ਕਮਾਈ ਬੋਲਦੀ, ਸਾਧੂ ਦੀ ਜੀ ਕਮਾਈ ਬੋਲਦੀ।
ਓ ਸਾਧੂ ਦੀ ਜੀ ਕਮਾਈ ਸਾਧੂ ਦੀ ਜੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਨੇ ਵੇਖੀਆਂ,
ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਨੇ ਵੇਖੀਆਂ,
ਸਾਧੂ ਦੀ ਕਮਾਈ ਬੋਲਦੀ। ਅੱਜ ਲੱਗੀਆਂ ਰੌਣਕਾਂ ਵੇਖੀਆਂ,
ਸਾਧੂ ਦੀ ਕਮਾਈ ਬੋਲਦੀ।
ਅੱਜ ਲੱਗੀਆਂ ਰੌਣਕਾਂ ਵੇਖੀਆਂ,
ਸਾਧੂ ਦੀ ਕਮਾਈ ਬੋਲ।
ਆਹ ਰੌਣਕਾਂ ਲੱਗਦੀਆਂ ਨੇ ਜਿਹੜੇ ਨਾਮ ਜਪਦੇ ਨੇ, ਸਤਿਗੁਰੂ ਜੀ ਨੇ ਜਿਹੜੇ ਆਪਣਾ ਆਪ ਸਮਰਪਣ ਕਰ ਦਿੰਦੇ ਨੇ, ਉਹਨਾਂ ਦੀਆਂ ਕਮਾਈਆਂ ਕੀਤੀਆਂ ਫਿਰ ਉਹ ਰੌਣਕਾਂ ਲਿਆਉਂਦੀਆਂ ਨੇ। ਤੇ ਸਾਧ ਸੰਗਤ ਜੀ, ਸਾਧੂ ਕਹਿੰਦੇ ਕਿਹਨੂੰ ਨੇ? ਜਿਨ੍ਹਾਂ ਸਾਸ ਗਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੋ ਸੇਈ ਨਾਨਕਾ ਪੂਰਨ ਸੋਈ Sant.
ਸੋਈ
ਜਿਹੜੇ ਦਿਨ ਰਾਤ ਗੁਰੂ ਗੁਰੂ ਜਪਦੇ ਨੇ, ਜਿਨ੍ਹਾਂ ਦੀ ਰਸਨਾ ਤੇ ਦਿਨ ਰਾਤ ਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ ਚੱਲਦਾ ਰਹਿੰਦਾ ਨਾ, ਉਹਨਾਂ ਬਾਬਤ ਵਰਤੇ ਹੈ। ਤੇ ਮੈਂ ਦੁਨਿਆਵੀ Sant ਅੱਖਰ ਦੇ ਅਰਥ ਕਰਦੇ ਹਾਂ ਥੋੜੇ ਸਮੇਂ ਵਿੱਚ। ਸਾਧੂ ਦੇ ਮੂਹਰੇ, Sant ਦੇ ਮੂਹਰੇ ਪਹਿਲਾਂ ਸੱਸਾ ਅੱਖਰ ਆਉਂਦਾ ਏ, ਐਵੇਂ Sant ਨਹੀਂ ਬਣਿਆ ਜਾਂਦਾ। ਸੱਸੇ ਦਾ ਮਤਲਬ ਤੂੰ ਗੁਰੂ ਦੇ ਲੱਗ ਕੇ, ਲੜ ਲੱਗ ਕੇ ਸਾਧੂ ਬਣਨਾ ਚਾਹੁੰਦਾ, ਤੂੰ ਸਾਧੂਆਂ ਵਾਲੇ ਮਾਰਗ ਤੇ ਚੱਲਣਾ ਚਾਹੁੰਦਾ। ਮਹਾਰਾਜ ਕਹਿੰਦੇ ਤੂੰ ਗੁਰੂ ਦੇ ਲੜ ਲੱਗੇ ਏਂ, ਸਭ ਤੋਂ ਪਹਿਲਾਂ ਸੱਸੇ ਦਾ ਮਤਲਬ ਹੈ ਸਿਮਰਨ ਕਰਿਆ ਕਰ। ਤੇਰੀ ਰਸਨਾ ਤੇ ਚੁਗਲੀ ਨਿੰਦਿਆ ਈਰਖਾ ਨਹੀਂ, ਆ ਰਸਨਾ ਤੋਂ ਨਿੰਦਿਆ ਨਹੀਂ। ਮਹਾਰਾਜ ਕਹਿੰਦੇ ਇੰਨਾ ਹਿਰਦਾ ਸ਼ੁੱਧ ਕਰ ਲੈ ਸਿਮਰਨ ਕਰ ਕਰਕੇ, ਪਹਿਲਾ ਅੱਖਰ Sant ਦਾ ਸੱਸਾ ਆਉਂਦਾ ਏ। ਗੁਰਮੁਖਾ, ਸਭ ਤੋਂ ਪਹਿਲਾਂ ਸੱਸਾ ਅੱਖਰ ਦੱਸਦਾ, ਤੂੰ ਸਿਮਰਨ ਕਰਿਆ ਕਰ। ਕਿਸੇ ਨੇ ਆ ਕੇ Sant ਜੀ ਮਹਾਰਾਜ ਨੂੰ ਪੁੱਛਿਆ ਸੀ ਨਾ ਵੀ ਮਹਾਰਾਜ ਪ੍ਰੇਮ ਦੀ ਹੱਦ ਦੱਸੋ, ਪ੍ਰੇਮ ਕਿਹਨੂੰ ਕਹਿੰਦੇ ਨੇ? ਤੇ ਪ੍ਰੇਮ ਦੀ ਅਵਸਥਾ ਦੱਸੀ ਸੀ। ਕਹਿੰਦੇ ਕੀ ਲੈਣਾ ਹੈ ਪ੍ਰੇਮ ਦੀ ਅਵਸਥਾ ਪੁੱਛ ਕੇ, ਮਾਰਗ ਬੜਾ ਔਖਾ ਹੈ। ਹੋ ਕੀ ਲੈਣਾ ਦਰਵੇਸ਼ਾਂ ਪ੍ਰੇਮ ਦੀ ਹੱਦ ਪੁੱਛ ਕੇ, ਕੀ ਲੈਣਾ ਦਰਵੇਸ਼ਾਂ ਪ੍ਰੇਮ ਵਾਲੀ ਹੱਦ ਪੁੱਛ ਕੇ,
ਕੀ ਲੈਣਾ ਦਰਵੇਸ਼ਾਂ ਪ੍ਰੇਮ ਦੀ ਹੱਦ ਪੁੱਛ ਕੇ, ਦਰਵੇਸ਼ਾਂ ਪ੍ਰੇਮ ਵਾਲੀ
ਹੱਦ ਪੁੱਛ ਕੇ,
ਦਰਵੇਸ਼ਾਂ ਪ੍ਰੇਮ ਵਾਲੀ।
ਆਵਾਜ਼ ਕਰ ਬਈ।
ਹਾਂਜੀ, ਕਰਨੀ ਫਕੀਰੀ ਕਿਆ ਦਿਲਗੀਰੀ, ਬੋਲ ਬੋਲ ਵੀ ਸਹਿਣਾ। ਕਰਨੀ ਫਕੀਰੀ ਕਿਆ ਦਿਲਗੀਰੀ, ਬੋਲ ਬੋਲ ਵੀ ਸਹਿਣਾ।
ਕਰਨੀ ਫਕੀਰੀ ਕਿਆ ਦਲਗੀਰੀ, ਬੋਲ ਬੋਲ ਵੀ ਸਹਿਣਾ। ਕਰਨੀ ਫਕੀਰੀ ਕਿਆ ਦਲਗੀਰੀ, ਬੋਲ ਬੋਲ ਵੀ ਸਹਿਣਾ।
ਕਰਨੀ ਫਕੀਰੀ ਕਿਆ ਦਿਲਗੀਰੀ, ਬੋਲ ਬੋਲ ਵੀ ਸਹਿਣਾ। ਕਰਨੀ ਫਕੀਰੀ ਕਿਆ ਦਿਲਗੀਰੀ, ਬੋਲ ਬੋਲ ਵੀ ਸਹਿਣਾ।
ਹਾਂਜੀ, ਦਰ ਦਰ ਪੈਂਦੀ ਭਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ। ਦਰ ਦਰ ਪੈਂਦੀ ਭਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ।
ਦਰ ਦਰ ਪੈਂਦੀ ਸਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ। ਦਰ ਦਰ ਪੈਂਦੀ ਸਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ।
ਦਰ ਦਰ ਫਿਰਨੀ ਸਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ। ਦਰ ਦਰ ਫਿਰਨੀ ਸਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ।
ਕੀ ਲੈਣਾ ਦਰਵੇਸ਼ਾ ਪ੍ਰੇਮ ਦੀ ਹੱਦ ਪੁੱਛ ਕੇ, ਕਰਨੀ ਫਕੀਰੀ ਕਿਆ ਦਲਗੀਰੀ, ਬੋਲ ਕਬੋਲ ਵੀ ਸਹਿਣਾ। ਦਰ ਦਰ ਪੈਂਦੀ ਭਿੱਖਿਆ ਮੰਗਣੀ, ਹਾਂਜੀ ਹਾਂਜੀ ਕਹਿਣਾ। ਐਵੇਂ ਥੋੜਾ ਕਿਤੇ ਫਕੀਰੀ ਮਿਲਦੀ ਹੈ, ਗੱਲਾਂ ਦੀ ਫਕੀਰੀ ਨਹੀਂ। ਤੂੰ ਫਕੀਰ ਬਣਨਾ, ਆਪਣਾ ਆਪ ਕੁਰਬਾਨ ਕਰ ਦੇ ਗੁਰੂ ਤੋਂ, ਫਿਰ ਫਕੀਰੀ ਹੈ। ਐਵੇਂ ਥੋੜਾ ਰੌਣਕਾਂ ਲੱਗੀਆਂ ਨੇ। ਇਹ ਕੀਤਾ ਹੋਇਆ ਮਹਾਂਪੁਰਖਾਂ ਦਾ ਤਪ ਹੈ। ਬੜਾ ਕੁਝ ਤਨ ਤੇ ਝੱਲ ਕਰਕੇ, ਬੜਾ ਕੁਝ ਸਹਿਣ ਕਰਕੇ, ਬੜਾ ਕੁਝ ਝੱਲਣਾ ਪੈਂਦਾ, ਫੇਰ ਕਿਤੇ ਫਕੀਰੀ ਮਿਲਦੀ। ਐਵੇਂ ਨਹੀਂ, ਐਵੇਂ ਥੋੜਾ ਮੇਲੇ ਲੱਗਦੇ ਨੇ। ਆ ਲਾਸਟ ਧਾਰਨਾ ਪੜ੍ਹਨੀ ਹੈ, ਸਮਾਂ ਸਮਾਪਤ ਹੈ। ਇਹੋ ਜਿਹੇ ਮਹਾਂਪੁਰਖ ਜਿਨ੍ਹਾਂ ਨੂੰ Gurbani ਧੰਨ ਆਖਦੀ ਹੈ, ਐਵੇਂ ਨਹੀਂ, ਐਵੇਂ ਥੋੜਾ ਰੌਣਕਾਂ ਲੱਗਦੀਆਂ ਨੇ।
ਐਵੇਂ ਨਹੀਂ ਰੌਣਕਾਂ ਲੱਗਦੀਆਂ, ਐਵੇਂ ਨਹੀਂ ਮੇਲੇ ਲੱਗਦੇ। ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਸਦਾ ਮੇਲੇ ਲੱਗਦੇ ਰਹਿੰਦੇ ਨੇ। ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਮਹਾਂਪੁਰਖਾਂ ਦੀਆਂ ਯਾਦਾਂ
ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ
ਮੇਲੇ ਲੱਗਦੇ ਰਹਿੰਦੇ ਨੇ।
ਓ ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਓ ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ
ਮੇਲੇ ਲੱਗਦੇ ਰਹਿੰਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ
ਰਹਿੰਦੇ ਨੇ।
ਆਪ ਤਾਂ ਬਹਿ ਗਏ ਸੱਚਖੰਡ ਜਾ ਕੇ ਹੌਲ ਕਾਲਜੇ ਪੈਂਦੇ ਨੇ। ਆਪ ਤਾਂ ਬਹਿ ਗਏ ਸੱਚਖੰਡ ਜਾ ਕੇ ਹੌਲ ਕਾਲਜੇ ਪੈਂਦੇ ਨੇ।
ਆਪ ਤਾਂ ਬਹਿ ਗਏ ਸੱਚਖੰਡ ਜਾ ਕੇ ਹੌਲ ਕਾਲਜੇ ਪੈਂਦੇ ਨੇ। ਆਪ ਤਾਂ ਬਹਿ ਗਏ ਸੱਚਖੰਡ ਜਾ ਕੇ ਹੌਲ ਕਾਲਜੇ ਪੈਂਦੇ ਨੇ। ਸੱਚਖੰਡ ਜਾ ਕੇ ਹੌਲ ਕਾਲਜੇ ਪੈਂਦੇ ਨੇ। ਆਪ ਤਾਂ ਬਹਿ ਗਏ ਸੱਚਖੰਡ ਜਾ ਕੇ ਹੌਲ ਕਾਲਜੇ ਪੈਂਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ
ਮੇਲੇ ਲੱਗਦੇ ਰਹਿੰਦੇ ਨੇ।
ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ। ਮਹਾਂਪੁਰਖਾਂ ਦੀਆਂ ਯਾਦਾਂ ਦੇ ਵਿੱਚ ਮੇਲੇ ਲੱਗਦੇ ਰਹਿੰਦੇ ਨੇ।
ਐਵੇਂ ਨਹੀਂ ਇੰਨੀਆਂ ਰੌਣਕਾਂ ਮੇਲੇ ਲੱਗਦੇ ਨੇ, ਕੀਤਾ ਹੋਇਆ ਤਪ ਹੈ, ਕੀਤੀ ਹੋਈ ਬੰਦਗੀ ਹੈ। ਮੈਂ ਫੇਰ ਬੇਨਤੀ ਕਰਦੇ ਹਾਂ ਸੰਗਤ ਨੂੰ, ਉਹਨੇ ਬ੍ਰਹਮ ਗਿਆਨੀ ਮਹਾਂਪੁਰਖਾਂ ਦੀ ਯਾਦ ਵਿੱਚ ਜੁੜ ਬੈਠੇ ਹੋ, ਦੂਰ ਨੇੜੇ ਜਿਹੜੇ ਇੱਧਰ ਉੱਧਰ ਫਿਰ ਰਹੇ ਹੋ, ਕਿਰਪਾ ਕਰਕੇ ਦਰਬਾਰ ਵਿੱਚ ਆ ਕੇ ਸਜੀਏ। ਮੇਰੇ ਦਰਮਿਆਨ ਮਹਾਂਪੁਰਖ ਪਹੁੰਚ ਚੁੱਕੇ ਹਨ। ਰਹਿੰਦਾ ਸਮਾਂ ਸਤਪੁਰਖਾਂ ਤੋਂ ਸਰਵਣ ਕਰਿਓ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।